ਨਾਜ ਆਪਣਾ ਮੇਰਾ ਨਾਮ ਸ਼ਿਸ਼ਟਾ ਹੈ ਕਿੱਥੇ ਰਹਿੰਦੇ ਹੋ ਅਸੀਂ ਇੱਥੇ ਰਹਿੰਦੇ ਹਾਂ ਸਾਹਮਣੇ ਸਾਡਾ ਘਰ ਕਿਹੜਾ ਮੱਲਾ ਇਹ ਮੱਲਾ ਪਿੰਡਾਂ ਵਿੱਚ ਸਟੋਰ ਵਾਲੀ ਗਲੀ ਹੈ ਮਾਤਾ ਜੀ ਮੱਲਾ ਕਹਿੰਦੇ ਸਟੋਰ ਵਾਲੀ ਗਲੀ ਪੈਂਦੀ ਹੈ ਟੈਂਪਲ ਹਾਂਜੀ ਜਿਹੜਾ ਮੁੰਡਾ ਮਰਿਆ ਕਿੱਦਾਂ ਮਰ ਗਿਆ ਇਹ ਮੁੰਡਾ ਅੱਜ ਜੀ ਟੀਕੇ ਲਾਂਦਾ ਹੁੰਦਾ ਕਿੱਥੋਂ ਰਹਿਣ ਵਾਲਾ ਹੈ ਇਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ ਪਰਨੀਗਲ ਦੀ ਤਾਂ ਰਹਿਣ ਵਾਲਾ ਜੇ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਹੈ ਤੇ ਜੇ ਕੋ ਠਾਕਦਾ ਉਹਨੂੰ ਮਾਰਦੇ ਜੇ ਕੋਸਤ ਕਾਰਵਾਈ ਕਰਨ ਦੀ ਹੈ ਘਰ ਘੁਰ ਹਟਾਉਣੀ ਹੈ ਆਹੋ ਠਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕੇ ਇਹ ਤਾਂ ਜਿਹੜੇ ਕਰਦੇ ਨੇ ਉਹਨਾਂ ਦਾ ਤਾਂ ਲੋਕਾਂ ਦੇ ਇੰਨੇ ਨਿਆਨੇ ਮਰਨ ਦਾ ਭਰਾਗਾ ਵੇਦਾ ਨੂੰ ਕਿਹਨੇ ਫਾਤੇ ਆ ਨਸ਼ੇ ਵੇਦਾ ਨੂੰ ਕਿਹਨੇ ਫਾਤੇ ਫੇ ਆ ਇਹਦਾ ਅਵੀ ਨਸ਼ੇ ਵੇਦਾ ਵਾ ਇੱਥੇ ਬੈਕ ਉਹ ਲਾਸ਼ ਚੁਪਾ ਭਰਾਗੇ ਵੇਦਾ ਵਾ ਆ ਇਹਦਾ ਉਹ ਨਹੀਂ ਹੈ ਤੇ ਕਦਰ ਨਾਲ ਗੱਲ ਹੋਈ ਹੋ ਆਰੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੇਲਾ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਮਰਸਰ ਦਾ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਵਾ ਉਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਸ਼ ਮਿਲੀ ਹੈ ਪੀਛੇ ਦੀ ਡੈਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਹਾਂ ਤੇ ਕਾਰਵਾਈ ਉਹਨਾਂ ਨੂੰ ਪਰਿਵਾਰ ਤੇ ਡਿਫੈਂਡ ਕਰਦਾ ਹੈ ਤੇ ਮਾਲਕਾਂ ਦੇ ਜੋ ਵਾਰੇ ਨੇ ਸੀ ਉਹਨਾਂ ਦਾ ਪੱਧਾ ਦਾ ਬਿਆਨ ਲਿਖਾਂਗੇ ਬਹੁਤ ਲਾਭ ਸੀ ਕਹਿ ਰਹੇ ਸੀ ਸਾਨੂੰ ਕਿ ਨਥੀ ਕਰਦਾ ਸੀ ਟੀਗਲ ਲਗਾਉਂਦਾ ਸੀ ਦੇਖੋ ਜੀ ਬੀਤੇ ਸਮੇਂ ਤੋਂ ਨਾਲ ਤੁਹਾਨੂੰ ਕੋ ਕਰਦਾ ਹੀ ਹੋਵੇ ਪਰ ਇੱਕ ਨਾਈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਤੇ ਦਾਖਲ ਹੀ ਸੀ